ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਜਾ ਰਹੀ ਹਾਂ ਜੀ ਅੱਜ ਤਲਵੰਡੀ ਸਾਬੋ ਮਾਤਾ ਦਾ ਆਪਰੇਸ਼ਨ ਕਰਾਉਣ। ਮਾਤਾ ਦਾ ਆਪਰੇਸ਼ਨ ਹੋਣਾ ਗਾ। ਤਾਂ ਉਹ ਕੱਲ੍ਹ ਮੈਥੋਂ ਕੋਈ ਵੀਡੀਓ ਵੀ ਨਹੀਂ ਬਣੀਗੀ। ਹੁਣ ਮੈਨੂੰ ਲੱਗਦਾ ਵੀ ਹਫ਼ਤਾ ਕੁ ਬਿਜੀ ਰਹਿਣਾ ਪੈਣਾ, ਕਿਉਂਕਿ ਹਸਪਤਾਲ 'ਚ ਆਉਣਾ ਜਾਣਾ। ਅੱਜ ਦੀ ਡੇਟ ਮਿਲੀ ਹੈ, ਜਾਣੀ ਕਿ ਸ਼ਨੀਵਾਰ ਦੀ। ਅੱਜ ਹੈਗੀ ਹੈ ਸ਼ਾਇਦ 21 ਤਰੀਕ। ਹਾਂਜੀ, ਅੱਜ ਮਾਤਾ ਦਾ ਆਪਰੇਸ਼ਨ ਹੋਣਾ ਹੈ। ਵੈਸੇ ਤਾਂ ਆਪਦੀ ਸਿਹਤ ਵੀ ਠੀਕ ਠਾਕ ਨਹੀਂ ਰਹਿੰਦੀ ਗੀ, ਪਰ ਇਹ ਮਜਬੂਰੀਆਂ ਬਣ ਜਾਂਦੀਆਂ, ਕਰਾਉਣਾ ਪੈਂਦਾ, ਕੀ ਕਰੀਏ। ਬੜੀ ਘਬਰਾਹਟ ਜਿਹੀ ਮਹਿਸੂਸ ਹੋ ਰਹੀ ਹੈ, ਕਿਉਂਕਿ ਮੈਨੂੰ ਹਸਪਤਾਲਾਂ 'ਚ ਜਾਣਾ ਜਮੀ ਪਸੰਦ ਨਹੀਂ ਹੈਗਾ। ਮੈਂ ਹਸਪਤਾਲਾਂ 'ਚ ਰੁਲੀ ਬਾਹਲਾ ਹੈਗੀ, ਬਾਹਲੇ ਧੱਕੇ ਖਾਧੇ ਹੈ। ਇਸ ਕਰਕੇ ਹਸਪਤਾਲ 'ਚ ਜਾਣ ਨੂੰ ਤਾਂ ਮੇਰੀ ਵੱਡੀ ਰੂਹ ਨਹੀਂ ਕਰਦੀ, ਪਰ ਮਜਬੂਰੀ ਆ ਵੀ ਮਾਤਾ ਨਾਲ ਜਾਣਾ ਪੈਣਾ ਗਾ। ਉਹਦਾ ਆਪਰੇਸ਼ਨ ਹੋਣਾ, ਪਰ ਮੇਰਾ ਜੀਅ ਨਹੀਂ ਕਰਦਾ। ਸਹੀ ਪੁੱਛੋ ਨਾ, ਰਾਤ ਦੀ ਟੈਨਸ਼ਨ ਪਈ ਪਈ ਸੀ ਵੀ ਸੁਬਾਹ ਹਸਪਤਾਲ 'ਚ ਜਾਣਾ। ਪਤਾ ਨਹੀਂ ਕਿਉਂ ਵੀ ਹਸਪਤਾਲ ਤੋਂ ਮੇਰਾ ਮਨ ਹੁਣ ਡਰਨ ਲੱਗ ਗਿਆ, ਡਰਦੀ ਐ ਮੈਂ। ਪਰ ਲੈ ਕੇ ਜਾਣਾ ਹੀ ਪੈਣਾ ਮਾਤਾ ਨੂੰ, ਕਿਉਂਕਿ ਉਹਦਾ ਆਪਰੇਸ਼ਨ ਹੋਣਾ, ਅੱਜ ਦੀ ਤਰੀਕ ਉਹਨਾਂ ਨੂੰ ਮਿਲੀ ਹੋਈ। ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਤੁਸੀਂ ਸਾਰੇ ਸਮਝਦਾਰ ਹੋ ਵੀ ਹਸਪਤਾਲ ਤੋਂ ਕੌਣ ਨਹੀਂ ਡਰਦਾ। ਹਰ ਇੱਕ ਨੂੰ ਡਰ ਲੱਗਦਾ। ਹਸਪਤਾਲ ਚੀਜ਼ ਹੀ ਇਹੋ ਜਿਹੀ ਹੁੰਦੀ ਹੈ, ਚੰਗਾ ਭਲਾ ਬੰਦਾ ਵੀ ਉੱਥੇ ਜਾ ਕੇ ਤਾਂ ਬਿਮਾਰ ਹੋ ਜਾਂਦਾ। ਮੈਂ ਤਾਂ ਉੱਧਰ ਵੀ ਤੁਹਾਨੂੰ ਦੱਸਿਆ ਸੀ ਵੀ ਬੁਰਾ ਹਾਲ ਹੋ ਗਿਆ ਸੀ ਮੇਰਾ ਹਸਪਤਾਲ 'ਚ ਜਾ ਕੇ। ਤੇ ਅੱਜ ਤਾਂ ਚੱਲ ਆਪਰੇਸ਼ਨ ਹੋਣਾ, ਜਾਣਾ ਹੀ ਪੈਣਾ ਗਾ। ਅੱਜ ਤਾਂ ਮੇਰੇ ਹਿਸਾਬ ਨਾਲ ਹੁਣ 7 ਵੱਜ ਗਏ, 7:30 ਤੁਰਦੇ ਹਾਂ ਤੇ ਸਾਰਾ ਦਿਨ ਹੀ ਲੰਘ ਜਾਣਾ, ਕਿਉਂਕਿ ਆਪਰੇਸ਼ਨ ਵਾਲੇ ਦਿਨ ਤਾਂ ਸਾਰਾ ਦਿਨ ਲੰਘ ਜਾਂਦਾ। ਕਿਸੇ ਦਾ ਜੀਅ ਨਹੀਂ ਕਰਦਾ ਜੀ ਹਸਪਤਾਲਾਂ 'ਚ ਜਾਣ ਨੂੰ, ਪਰ ਮਜਬੂਰੀ ਹੈ, ਜਾਣਾ ਪੈਂਦਾ। ਚਲੋ, ਮਿਲਾਂਗੇ ਜੀ ਤੁਹਾਨੂੰ ਹਸਪਤਾਲ ਦੇ ਵਿੱਚ।
ਲਓ ਜੀ, ਆਪਾਂ ਮਾਤਾ ਦਾ ਆਪਰੇਸ਼ਨ ਕਰਵਾ ਕੇ ਘਰੇ ਆ ਗਏ। ਬਹੁਤ ਜ਼ਿਆਦਾ ਥੱਕੀ ਹੋਈ ਹਾਂ, ਜਿੰਨੀ ਕਹਿ ਦਿਓ ਓਨਾ ਹੀ ਥਕੇਵਾਂ ਆਇਆ ਹੋਇਆ। ਤੁਹਾਨੂੰ ਪਤਾ ਹੀ ਹੈ ਜੀ, ਹਸਪਤਾਲਾਂ ਦੇ ਵਿੱਚ ਕੀ ਚੰਗਾ ਲੱਗਦਾ ਆਪਾਂ ਨੂੰ, ਹੈ ਨਾ। ਜਿਹੜਾ ਮਾਤਾ ਦਾ ਆਪਰੇਸ਼ਨ ਆ, ਉਹ ਬਹੁਤ ਵਧੀਆ ਹੋਇਆ ਵੀ ਬਹੁਤ ਵਧੀਆ। ਪਹਿਲਾਂ ਤਾਂ ਡਾਕਟਰਾਂ ਨੇ ਮੈਨੂੰ ਐਂ ਡਰਾ ਜਿਹਾ ਦਿੱਤਾ ਸੀ, ਕਹਿੰਦੇ ਵੀ ਉਮਰ ਬਾਹਲੀ ਹੈ, ਰਿਸਕ ਹੈ। ਮੈਂ ਕਿਹਾ ਜੀ ਤੁਸੀਂ ਕਿਹਾ ਸੀ ਵੀ ਅਸੀਂ ਆਪਰੇਸ਼ਨ ਕਰ ਦਾਂਗੇ, ਅਤੇ ਮੈਂ ਕਿਹਾ ਬਾਅਦ 'ਚ ਤੁਸੀਂ ਹੈਂ ਕਰਨ ਲੱਗ ਗਏ। ਕਹਿੰਦੇ ਚਲੋ ਕੋਈ ਨਹੀਂ, ਕਹਿੰਦੇ ਵੀ ਅਸੀਂ ਤਾਂ ਨਹੀਂ ਆਪਦੇ ਜਨੋਂ ਮਾੜਾ ਕਰਦੇ, ਡਾਕਟਰ ਕਹਿੰਦੇ ਵੀ, ਕਹਿੰਦੇ ਭਾਈ ਕਿ ਵੀ ਪਰ ਤੁਹਾਨੂੰ ਸਾਈਨ ਕਰਕੇ ਦੇਣੇ ਪੈਣਗੇ। ਮੈਂ ਕਿਹਾ ਜੀ ਸਾਈਨ ਤਾਂ ਹੁਣ ਸਾਰੇ ਡਾਕਟਰ ਹੀ ਕਰਾਉਂਦੇ ਆ, ਇਕੱਲੇ ਤੁਸੀਂ ਨਹੀਂ ਕਰਾਉਂਦੇ, ਵੀ ਸਾਈਨ ਤਾਂ ਕਰਨੇ ਪੈਂਦੇ ਆ। ਮੈਂ ਕਿਹਾ ਜੀ ਸਾਈਨ ਕਰਾ ਲਓ, ਕੋਈ ਚੱਕਰ ਨਹੀਂ, ਵੀ ਤੁਸੀਂ ਮਾਤਾ ਦਾ ਆਪਰੇਸ਼ਨ ਕਰ ਦਿਓ, ਕਿਉਂਕਿ ਮਾਤਾ ਨੂੰ ਤਕਲੀਫ ਆ ਵੀ ਬੱਚੇਦਾਨੀ 'ਚ ਇਹਦੇ ਦਰਦ ਵਾਲਾ। ਪਰ ਹੁਣ ਮੈਂ ਜਦੋਂ ਆਈ ਹਾਂ ਅਤੇ ਛੱਡ ਕੇ, ਅਤੇ ਮੈਂ ਮਾਤਾ ਨੂੰ ਦੱਸਿਆ ਨਹੀਂ ਹੈਗਾ। ਮੈਂ ਉਹਨੂੰ ਦੋ ਕੁ ਵਾਰੀ ਕਿਹਾ ਸੀ ਵੀ ਮਾਤਾ ਮੈਨੂੰ ਜਾਣਾ ਪੈਣਾ ਸੁਬਾਹ, ਦੀਪੂ ਦਾ ਪੇਪਰ ਹੈ, ਅਤੇ ਵੀ ਮੈਨੂੰ ਮੇਰੀ ਮਜਬੂਰੀ ਹੈ ਮਾਤਾ ਵੀ ਦੀਪੂ ਦਾ ਪੇਪਰ, ਦੀਪੂ ਨੇ 6 ਵਜੇ, 6:15, 5:15 ਨਿਕਲ ਜਾਣਾ ਘਰੋਂ, ਅਤੇ ਵੀ ਉਹ ਕਿਤੇ ਆਥਣ ਨੂੰ ਘਰੇ ਵੜੂਗਾ, ਅਤੇ ਵੀ ਮਾਤਾ ਮੈਨੂੰ ਤਾਂ ਘਰ ਜਾਣਾ ਪੈਣਾ। ਮਤਲਬ ਮਾਤਾ ਨੂੰ ਐਂ ਅਫਸੋਸ ਜਿਹਾ ਹੋ ਰਿਹਾ ਸੀ ਵੀ ਇਹ ਘਰੇ ਨਾ ਜਾਵੇ। ਅਤੇ ਮੈਂ ਫਿਰ ਕੀ ਕਰਿਆ, ਮੈਂ ਫਿਰ ਉਹਨੂੰ ਬੇਬੇ ਦੀ ਭਾਣਜੀ ਸੀ, ਮੈਂ ਉਹਨੂੰ ਸਿਖਾ ਤਾ, ਮੈਂ ਕਿਹਾ ਵੀ ਤੂੰ ਦੱਸੀ ਨਾ ਵੀ ਉਹ ਬਾਗੀ, ਮੈਂ ਕਿਹਾ ਤੂੰ ਐਂ ਕਹਿ ਦੀ ਪਈ ਆ, ਮੈਂ ਕਿਹਾ ਇੰਨੇ ਨਾਲ ਇਹਨੂੰ ਐਂ ਹੌਸਲਾ ਰਹੂਗਾ। ਕਿਉਂਕਿ ਵੀ ਜਿੰਨੇ ਵੀ ਮਾਤਾ ਦੇ ਟੈਸਟ ਸੀ ਉਹ ਸਾਰੇ ਮੈਂ ਕਰਵਾਏ ਸੀ, ਮਾਤਾ ਦੇ ਨਾਲ ਆਪਰੇਸ਼ਨ ਥੀਏਟਰ 'ਚ ਵੀ ਮੈਂ ਗਈ ਸੀ, ਜੋ ਵੀ ਅੱਜ ਕੰਮ ਸੀ ਮਾਤਾ ਦੇ ਸਾਰੇ ਮੈਂ ਕਰਵਾਏ ਸੀਗੇ। ਡਾਕਟਰ ਸਾਦੇ ਵੀ ਅੰਦਰ ਮੈਨੂੰ ਹੀ ਸੀ, ਵੀ ਕੋਈ ਵੀ ਚੀਜ਼ ਗੱਲਬਾਤ ਜਾਂ ਉਹਨਾਂ ਨੇ ਜਿਵੇਂ ਬੱਚੇਦਾਨੀ ਕੱਢੀ ਉਹ ਦਿਖਾਈ, ਉਹ ਮੈਨੂੰ ਸੱਦ ਕੇ ਦਿਖਾਈ ਸੀ ਉਹਨਾਂ ਨੇ। ਵੀ ਪਤਾ ਨਹੀਂ ਮਾਤਾ ਨੂੰ ਕਿਵੇਂ ਵੀ ਕਹਿੰਦੇ ਹੁੰਦਾ ਨਾ ਵੀ ਜਦੋਂ ਬੰਦਾ ਤਕਲੀਫ 'ਚ ਹੋਵੇ ਹੈ ਨਾ, ਵੀ ਉਦੋਂ ਆਪਣੇ ਚੰਗੇ ਲੱਗਦੇ ਆ। ਅਤੇ ਉਹਨੂੰ ਮੇਰੇ 'ਤੇ ਬਲੀਵ ਸੀਗਾ, ਬਸ ਐਂ ਸੀਗਾ ਵੀ ਬਸ ਇਹ ਮੇਰੇ ਕੋਲੇ ਰਵੇ, ਵੀ ਇਹ ਡਾਕਟਰ ਨੂੰ ਸੱਦ ਲਿਆਉਂਦੀ। ਜਦੋਂ ਮਾਤਾ ਨੂੰ ਥੋੜ੍ਹੀ ਜਿਹੀ ਤਕਲੀਫ ਆਉਂਦੀ ਸੀ ਤਾਂ ਮੈਂ ਭੱਜ ਕੇ ਡਾਕਟਰ ਨੂੰ ਬੁਲਾ ਲਿਆਉਂਦੀ ਸੀ ਵੀ ਜੀ ਮਾਤਾ ਦੇ ਦਰਦ ਹੋ ਰਿਹਾ ਜਾਂ ਉਹਨੂੰ ਉਲਟੀਆਂ ਵਾਲੀ ਸ਼ਿਕਾਇਤ ਹੋ ਰਹੀ ਹੈ, ਤਾਂ ਉਹ ਕੋਈ ਟੀਕਾ ਲਾ ਜਾਂਦੇ ਸੀਗੇ।
ਕੋਈ ਛੋਟੀ ਬੋਤਲ ਲਾ ਜਾਂਦੇ ਸੀ ਤੇ ਬਸ ਵੀ ਉਹਨੂੰ ਐਂ ਜੇ ਹੋ ਗਿਆ ਵੀ ਇਹ ਉਹਦੀ ਮੇਰੇ ਵੀ ਦਰਦ ਨਹੀਂ ਹੋਣ ਦਿੰਦੀ। ਪਰ ਦਰਦ ਤਾਂ ਇਹ ਜਦੋਂ ਆਪਰੇਸ਼ਨ ਹੁੰਦਾ ਨਾ ਜੀ, ਇਹਨੇ ਹੋਣਾ ਹੀ ਹੁੰਦਾ। ਜਿਸ ਦਿਨ ਆਪਰੇਸ਼ਨ ਹੁੰਦਾ, ਉਸ ਦਿਨ ਤਾਂ ਦਰਦ ਹੁੰਦਾ ਜੀ, ਤਕਲੀਫ ਰਹਿੰਦੀ ਹੈ। ਦੂਏ ਦਿਨ ਘੱਟ ਜਾਂਦੀ ਹੈ, ਤੀਜੇ ਦਿਨ ਜਮੇ ਨੋਰਮਲ ਬੰਦਾ ਹੋ ਜਾਂਦਾ, ਕਿਉਂਕਿ ਆਪਰੇਸ਼ਨ ਆਪਰੇਸ਼ਨ ਹੁੰਦਾ ਜੀ, ਛੋਟੀ ਮੋਟੀ ਗੱਲ ਤਾਂ ਨਹੀਂ ਹੁੰਦੀ। ਬਾਹਲੀਆਂ ਗੱਲਾਂ ਤਾਂ ਨਹੀਂ ਮੈਥੋਂ ਅੱਜ ਹੋਈਆਂ ਜਾਣੀਆਂ, ਕਿਉਂਕਿ ਮੇਰਾ ਤਾਂ ਆਪਦਾ ਹੀ ਬੁਰਾ ਹਾਲ ਹੋਇਆ ਪਿਆ ਜੀ। ਸੁਬਾਹ ਅਸੀਂ 6:30, 6:45 ਵਜੇ ਦੀਆਂ ਘਰੋਂ ਚੱਲੀਆਂ ਤੇ ਹੁਣ ਤੁਸੀਂ ਹਿਸਾਬ ਲਾ ਲਓ, ਮੈਂ ਟਾਈਮ ਵੀ ਨਹੀਂ ਦੇਖ ਸਕਦੀ, ਮੈਨੂੰ ਲੱਗਦਾ 8 ਵੱਜਣ ਵਾਲੇ ਹੋਣਗੇ। ਹੁਣ ਘਰੇ ਆਈ ਹਾਂ ਮਾਤਾ ਨੂੰ ਉਹ ਕਰਕੇ। ਤੇ ਹਸਪਤਾਲਾਂ ਦੇ ਵਿੱਚ ਤੁਹਾਨੂੰ ਇਹ ਵੀ ਪਤਾ ਵੀ ਰੋਟੀ ਪਾਣੀ ਚਾਹ ਦਾ ਬਹੁਤ ਔਖਾ ਹੁੰਦਾ, ਵੀ ਜੇ ਹੋਵੇ ਵੀ ਆਪਾਂ ਤਾਂ ਵੀ ਖਾਣਾ ਆਪਾਂ ਨੂੰ ਬਹੁਤ ਔਖਾ ਲੱਗਦਾ, ਕਿਉਂਕਿ ਉੱਥੇ ਦੁਨੀਆ ਇੰਨੀ ਕੁ ਦੁਖੀ ਹੁੰਦੀ ਆ, ਕੋਈ ਕੁਛ ਹੋ ਜਾਂਦਾ, ਕਿਸੇ ਨੂੰ ਕੁਛ ਹੋ ਜਾਂਦਾ। ਮੈਂ ਤਾਂ ਕਹਿੰਦੀ ਹਾਂ ਰੱਬ ਵੈਰੀ ਨੂੰ ਵੀ ਹਸਪਤਾਲ ਲੈ ਕੇ ਨਾ ਜਾਵੇ। ਹਸਪਤਾਲ 'ਚ ਤਾਂ ਵੈਸੇ ਹੀ ਬੰਦਾ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਮਰਿਆ ਵਾਂਗਰਾ ਹੋ ਜਾਂਦਾ। ਪਰ ਸ਼ੁਕਰ ਆ ਪਰਮਾਤਮਾ ਦਾ ਵੀ ਉਹਨਾਂ ਦਾ ਆਪਰੇਸ਼ਨ ਆ ਜਿਹੜਾ ਬਹੁਤ ਵਧੀਆ ਹੋਇਆ, ਕੋਈ ਦਿੱਕਤ ਨਹੀਂ ਆਈ ਉਹਨਾਂ ਨੂੰ, ਕੋਈ BP ਨਹੀਂ ਵਧਿਆ, ਕੋਈ ਘਟਿਆ ਨਹੀਂ। ਜਿਵੇਂ ਉਮਰ ਉਹਨਾਂ ਦੀ 70 ਸਾਲ ਹੈ ਤੇ ਪਰ ਕੋਈ ਪ੍ਰੋਬਲਮ ਨਹੀਂ ਆਈ, ਵਧੀਆ ਹੋ ਗਿਆ। ਆਪਾਂ ਵੀ ਰੱਬ ਨੂੰ ਕਿਹਾ ਸੀ ਵੀ ਵਾਹਿਗੁਰੂ ਜੀ ਲਾਜ ਰੱਖਣਾ, ਵੀ ਕੋਈ ਵੀ ਗੱਲਬਾਤ ਨਾ ਐਸੀ ਹੋਵੇ, ਵੀ ਸਹੀ ਸਲਾਮਤ ਇਹਨਾਂ ਦਾ ਆਪਰੇਸ਼ਨ ਹੋਵੇ, ਵਧੀਆ ਘਰੇ ਆਉਣ, ਹਨਾ। ਤੇ ਆਪਰੇਸ਼ਨ ਦਾ ਨਾਮ ਹੀ ਇਹੋ ਜਿਹਾ ਵੀ ਮੇਰਾ ਤਾਂ ਆਪਦਾ ਦਿਮਾਗ ਅਪਸੈਟ ਹੋ ਜਾਂਦਾ ਵੀ ਜਾ ਕੇ ਰਾਜੀ ਨਹੀਂ ਹੈਗੀ ਮੈਂ ਹੋਸਪਿਟਲਾਂ 'ਚ। ਪਰ ਇਹ ਮੇਰੀ ਮਜਬੂਰੀ ਸੀ ਵੀ ਮਾਤਾ ਨਾਲ ਮੈਨੂੰ ਜਾਣਾ ਪਿਆ, ਕਿਉਂਕਿ ਵੀ ਫਰਜ਼ ਬਣਦਾ ਸੀ, ਜਦੋਂ ਪ੍ਰੋਬਲਮ 'ਚ ਸੀ, ਤਕਲੀਫ 'ਚ ਸੀ, ਵੀ ਜਾਣਾ ਤਾਂ ਫਿਰ ਮੈਨੂੰ ਪੈਣਾ ਹੀ ਸੀਗਾ। ਪਰ ਮੈਂ ਸ਼ੁਕਰ ਕਰਦੀ ਹਾਂ ਵਾਹਿਗੁਰੂ ਦਾ ਵੀ ਉਹਨਾਂ ਦਾ ਆਪਰੇਸ਼ਨ ਬਹੁਤ ਵਧੀਆ ਹੋਇਆ, ਉਹ ਠੀਕ ਨੇ, ਹਨਾ। ਉਹਨਾਂ ਨੂੰ ਮੈਂ ਠੀਕ ਠਾਕ ਹੁਣ ਛੱਡ ਕੇ ਆਈ ਹਾਂ। ਸੁਬਾਹ ਵਾਹਿਗੁਰੂ ਸੁੱਖ ਰੱਖੇ, ਫਿਰ ਰੋਟੀ ਸਬਜ਼ੀ ਲੈ ਕੇ ਜਾਣੀ ਆ ਮੈਂ ਉੱਥੇ, ਜਿਹੜੇ ਇੱਕ ਦੋ ਹੈਗੇ ਉਹਨਾਂ ਦੀ ਰੋਟੀ ਸਬਜ਼ੀ ਲੈ ਜੂੰਗੀ, ਆਪ ਘਰੇ ਖਾ ਜੂੰਗੀ, ਕਿਉਂਕਿ ਉੱਥੇ ਹੋਸਪਿਟਲ 'ਚ ਤਾਂ ਜੀ ਮੇਰਾ ਰੋਟੀ ਖਾਣ ਨੂੰ ਬਿਲਕੁਲ ਜੀਅ ਨਹੀਂ ਕਰਦਾ। ਇੱਕ ਮੇਰੀ ਭਾਣਜੀ ਰਿੰਪੀ ਨੂੰ ਮੈਂ ਫੋਨ ਕੀਤਾ ਸੀ, ਮੈਂ ਕਿਹਾ ਵੀ ਮੈਨੂੰ ਵਧੀਆ ਸ਼ੱਕਰ ਦੀ ਚਾਹ ਪਿਆ ਕੇ ਜਾ, ਮੈਂ ਕਿਹਾ ਸਰੀਰ ਬਹੁਤ ਟੁੱਟੀ ਜਾਂਦਾ। ਉਹ ਵਿਚਾਰੀ ਫਿਰ ਮੇਰੇ ਵਾਸਤੇ ਇਮੀਡੀਏਟਲੀ ਚਾਹ ਲੈ ਕੇ ਆਈ, ਬਹੁਤ ਵਧੀਆ ਬਣਾ ਕੇ ਲੈ ਕੇ ਆਈ ਚਾਹ। Thank you Rimpi, ਤੇਰਾ ਬਹੁਤ ਬਹੁਤ ਧੰਨਵਾਦ। ਵੀ ਉਹ ਚਾਹ ਪੀ ਗਈ, ਮੈਂ ਤੁਰੀ ਫਿਰਦੀ ਰਹੀ। ਉਦੋਂ ਬਾਅਦ ਤਾਂ ਮੈਨੂੰ ਚਾਹ ਵੀ ਨਹੀਂ ਜੁੜੀ, ਕਿਉਂਕਿ ਆਪਰੇਸ਼ਨ ਹੋਣ ਲੱਗ ਗਿਆ, ਚਾਹ ਪੀਣ ਦਾ ਵੀ ਟਾਈਮ ਨਹੀਂ ਲੱਗਿਆ ਜੀ। ਸਹੀ ਪੁੱਛੋ ਤਾਂ ਬਸ ਮੈਨੂੰ ਐਂ ਅਪਸੈਟ ਜਿਹੀ ਹੋਈ ਰਹੀ ਹਾਂ ਵੀ ਜਲਦੀ ਠੀਕ ਹੋਣ। ਫਿਰ ਮਾਤਾ ਨੇ ਮੈਨੂੰ ਕਹਿਤਾ ਮੈਨੂੰ ਉਲਟੀਆਂ ਲੱਗਣਗੀਆਂ, ਮੈਨੂੰ ਡਰ ਗਈ। ਮੈਂ ਕਿਹਾ ਕਿਉਂਕਿ ਉਲਟੀਆਂ ਲੱਗਣ ਵਾਲਾ ਤਾਂ ਫਿਰ ਕੰਮ ਬਹੁਤ ਔਖਾ ਵੀ, ਫਿਰ ਦਰਦ ਵੀ ਬਹੁਤ ਹੁੰਦਾ ਬੰਦੇ ਦੇ, ਜੇ ਬੰਦੇ ਨੂੰ ਜਦੋਂ ਬੰਦਾ ਉਛਲਦਾ ਪੇਟ ਦਾ ਜ਼ੋਰ ਲੱਗਦਾ। ਮੈਂ ਕਿਹਾ ਬੜਾ ਪੰਗਾ ਪਿਆ। ਵਾਹਵਾ ਉਹ ਡਾਕਟਰ ਆ ਗਈ ਸੀ, ਮੈਂ ਉਹਨੂੰ ਕਹਿਤਾ, ਮੈਂ ਕਿਹਾ ਜੀ ਕੋਈ ਟੀਕਾ ਲਾ ਦਿਓ, ਮੈਂ ਕਿਹਾ ਵੀ ਮਾਤਾ ਨੂੰ ਉਲਟੀਆਂ ਲੱਗਣ ਦਾ ਡਰ ਆ। ਉਹਨਾਂ ਨੇ ਟੀਕਾ ਵਧੀਆ ਲਾਤਾ, ਮਾਤਾ ਫਿਰ ਕੇਰਾਂ ਜਦੋਂ ਹੁਣ ਆਈ ਆ ਕੇਰਾਂ ਟਿਕਣ ਜੇ ਲੱਗ ਗਈ ਸੀ। ਪਰ ਸਹੀ ਪੁੱਛੋ ਤਾਂ ਤਕਲੀਫ ਬਹੁਤ ਹੁੰਦੀ ਹੈ ਆਪਰੇਸ਼ਨ ਕਰਵਾ ਕੇ। ਤੇ ਮਾਤਾ ਮੈਨੂੰ ਕਹਿੰਦੀ ਮੈਨੂੰ ਨਹੀਂ ਪਤਾ, ਮੈਨੂੰ ਬੈਠਾ ਕਰਕੇ ਜਾ, ਮੈਨੂੰ ਬੈਠਾ ਕਰਕੇ ਜਾ, ਕਿਉਂਕਿ ਬੈਠਾ ਆਪਾਂ ਕਰ ਨਹੀਂ ਸਕਦੇ ਜਿੱਦਣ ਆਪਰੇਸ਼ਨ ਹੋਇਆ ਹੁੰਦਾ। ਫਿਰ ਮੈਨੂੰ ਕਹਿੰਦੀ ਹਾਏ ਮੇਰੀਆਂ ਤਾਂ ਲੱਤਾਂ ਵੀ ਗੋਡੇ ਜੇ ਖੜ੍ਹੇ ਕਰ। ਉਹ ਮੈਂ ਡਾਕਟਰ ਨੂੰ ਪੁੱਛ ਕੇ ਆਈ, ਮੈਂ ਕਿਹਾ ਜੀ ਮਾੜੇ ਮਾੜੇ ਗੋਡੇ ਖੜ੍ਹੇ ਕਰਦੇ ਆ, ਬਾਹਲੀ ਅੱਚ ਵੀ ਕਰਦੀ ਆ। ਉਹ ਕਹਿੰਦੀ ਚਲੋ ਕਰ ਦਿਓ ਮਾੜੇ ਮਾੜੇ। ਉਹ ਕਰੇ ਜੀ, ਫਿਰ ਢੂਹੀ ਦੇ ਥੱਲੇ ਹੱਥ ਜਿਹਾ ਦੇ ਕੇ ਮਾੜੀ ਜਿਹੀ ਢੂਹੀ ਨੂੰ ਹਵਾ ਦਵਾਈ ਉਹਦੀ ਨੂੰ ਵੀ ਚੱਲ ਪੈ ਜੇ, ਪਵੇ ਨਾ ਮਾਤਾ, ਕਿਉਂਕਿ ਮਾਤਾ ਇੰਨਾ ਪਈ ਨਹੀਂ ਸਿੱਧਾ ਤੇ ਬੜੀ ਉਹਨੂੰ ਅੱਚ ਵੀ ਲੱਗੀ। ਚੱਲ ਫਿਰ ਵੀ ਸ਼ੁਕਰ ਆ ਵਾਹਿਗੁਰੂ ਦਾ ਵੀ ਉਹਦਾ ਆਪਰੇਸ਼ਨ ਆ ਜਿਹੜਾ ਬਹੁਤ ਵਧੀਆ ਹੋ ਗਿਆ। ਪਰਮਾਤਮਾ ਸਭ ਦੇ ਆਪਰੇਸ਼ਨ ਹੀ ਐਵੇਂ ਕਰੇ, ਬੰਦਾ ਸਹੀ ਸਲਾਮਤ ਠੀਕ ਹੋਵੇ, ਕਿਉਂਕਿ ਦੁੱਖ ਤਕਲੀਫ ਤਾਂ ਵੈਰੀ ਨੂੰ ਵੀ ਨਾ ਆਵੇ ਜੀ, ਦੁੱਖ ਤਕਲੀਫ ਬਹੁਤ ਮਾੜੀ ਚੀਜ਼ ਹੁੰਦੀ ਹੈ। ਸੋ ਅੱਜ ਆਪਾਂ ਵੀਡੀਓ ਇੰਨੀ ਕੁ ਬਣਾਉਣੀ ਸੀ, ਤੁਹਾਨੂੰ ਇਹੀ ਦੱਸਿਆ ਸੀ।
ਵੀ ਮਾਤਾ ਦਾ ਆਪਰੇਸ਼ਨ ਮੈਂ ਕਰਵਾਇਆ ਹੀ ਜੀ। ਤੇ ਬਾਕੀ ਵੀਡੀਓ ਆਪਾਂ ਸੁੱਖ ਰੱਖੇ ਵਾਹਿਗੁਰੂ, ਸ਼ੌਂਕ ਨਾਲ ਬਣਾਵਾਂਗੇ ਕੋਈ। ਤੇ ਕੱਲ੍ਹ ਨੂੰ ਹਸਪੀਟਲ ਜਾਊਂਗੀ, ਦੇਖੂੰਗੀ, ਜੇ ਮਾਤਾ ਦੀ ਕੰਡੀਸ਼ਨ ਵਧੀਆ ਹੋਈ ਤਾਂ ਤੁਹਾਨੂੰ ਵੀਡੀਓ 'ਚ ਜ਼ਰੂਰ ਦਿਖਾਊਂਗੀ ਵੀ ਮਾਤਾ ਠੀਕ ਨੇ। ਸੋ ਆਪ ਸਭ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਥੋੜ੍ਹਾ ਜਿਹਾ ਨਾ ਜਿਹੜਾ ਸਿਰ ਆ ਉਹ ਭਾਰਾ ਹੋਇਆ ਪਿਆ ਹਸਪੀਟਲ ਤੋਂ ਕਰਕੇ। ਬਸ ਇੰਨੀ ਵੀਡੀਓ ਹੀ ਅੱਜ ਇੰਨੀ ਬਣਾਉਂਗੀ ਮੈਂ। ਕੋਈ ਵੀਡੀਓ 'ਚ ਤੁਹਾਨੂੰ ਦਿੱਕਤ ਲੱਗੀ ਜਾਂ ਗਲਤ ਬੋਲਿਆ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।